ਲਓ ਜੀ ਮੇਰੇ ਵੀਰ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਵਛੇਰਾ ਲੈ ਕੇ ਆਏ ਹਾਂ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਆਪਾਂ। ਜੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਲੇ ਤੱਕ ਆਪਣਾ YouTube channel subscribe ਨਹੀਂ ਕੀਤਾ, ਤਾਂ ਮਿੱਤਰੋ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਸਸਤੇ ਰੇਟਾਂ ਦੇ ਵਧੀਆ ਜਾਨਵਰਾਂ ਦੀਆਂ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਜੇ ਕੋਈ ਮੇਰਾ ਵੀਰ ਭਰਾ ਆਪਣੇ ਪੇਜ ਤੇ ਵੀਡੀਓ ਕਰਾਉਣੀ ਚਾਹੁੰਦਾ, ਤਾਂ ਮੈਂ ਆਹ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦੇ ਦੂੰ ਆਪਦਾ, ਉਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਕਿਰਪਾ ਕਰਕੇ ਫੋਨ ਨਾ ਕਰਿਓ ਜੀ, WhatsApp ਤੇ ਮੈਸੇਜ ਕਰ ਦਿਓ। ਤੇ ਬਾਕੀ ਕਰਦੇ ਹਾਂ ਜੀ ਬਛੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਬਛੇਰਾ ਮਿੱਤਰੋ ਖੜਾ ਇਹ ਮੋਹਾਲੀ ਏਰੀਏ 'ਚ, ਤੇ ਉਮਰ ਹੈਗੀ ਹੈ ਤਿੰਨ ਮਹੀਨੇ, ਤੇ ਮੁੱਲ ਬਾਈ ਹੋਰੇ ਕਰਦੇ ਆ ਜੀ ਤੀਹ ਹਜ਼ਾਰ, ਬਾਕੀ ਮੌਕੇ ਤੇ ਹੋ ਜਾਊਗਾ। ਨੰਬਰ ਆਪਾਂ ਸਕਰੀਨ ਤੇ ਦੇਤਾ, ਗੱਲਬਾਤ ਤੁਸੀਂ ਕਰ ਲਓ। ਤਿੰਨ ਮਹੀਨੇ ਉਮਰ ਹੈ ਜੀ, ਤੇ ਮੁੱਲ ਬਾਈ ਹੋਰੇ ਤੀਹ ਹਜ਼ਾਰ ਕਰਦੇ ਆ, ਤੇ ਕੰਨ ਕਨੌਤੀ ਦਾ ਸ਼ੌਕੀਨ ਹੈ ਜੀ, ਤੇ ਬਾਕੀ ਚੰਗੀ ਹਾਈਟ ਕਰੂ ਮਿੱਤਰੋ ਆਉਣ ਵਾਲੇ ਸਮੇਂ 'ਚ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਮਿੱਤਰੋ, inder underscore ਇਕੱਤੀ, ਉੱਤੇ ਵੀ ਵੀਡੀਓ ਆਪਾਂ ਪਾਉਂਦੇ ਆ, ਤੇ ਫੋਲੋ ਜ਼ਰੂਰ ਕਰਿਓ। ਤੇ ਬਾਕੀ ਜਿਹੜਾ ਨੰਬਰ ਸਕਰੀਨ ਤੇ ਹੁਣ ਵੇਖ ਰਹੇ ਹੋ, ਇਹ ਨੰਬਰ ਤੇ ਮੈਸੇਜ ਕਰ ਸਕਦੇ ਹੋ ਵੀਡੀਓ ਕਰਾਉਣ ਲਈ। ਧੰਨ।